Good morning everyone.
Good morning, everyone.
ਧੁੰਦ ਅੱਜ ਵੀ ਪੂਰੀ ਫੁੱਲ ਹੈ ਤੇ ਦਰਖਤ ਚਿਉਈ ਜਾਂਦੇ ਨੇ। ਬਾਏ ਦਾ ਵੇ, ਅੱਜ ਦਾ ਬਲੌਗ ਕਰਦੇ ਹਾਂ ਆਪਾਂ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਫਿਰ ਤੋਂ welcome ਹੈ। ਸਵੇਰੇ ਸਵੇਰੇ ਸਾਰੀ ਫੈਮਿਲੀ ਨਹਾ ਧੋ ਕੇ ਤਿਆਰ ਹੋ ਗਈ ਆ। ਅੱਜ ਅਸੀਂ ਸਾਰੇ ਜਾਣੇ ਜਾ ਰਹੇ ਹਾਂ ਅੜੀਸਰ ਗੁਰੂ ਘਰ ਸਵੇਰੇ ਸਵੇਰੇ, ਕਿਉਂਕਿ ਪਿਛਲੇ ਕੁਝ ਦਿਨਾਂ ਦਾ ਪ੍ਰਤੀਕ ਦੇ ਨਾਮ ਤੇ ਅੜੀਸਰ ਗੁਰੂ ਘਰ ਦੇ ਵਿੱਚ ਪਾਠ ਰਖਵਾਇਆ ਹੋਇਆ ਸੀ, ਉਹਦਾ ਅੱਜ ਭੋਗ ਪੈਣਾ ਤੇ ਅੱਜ ਅਸੀਂ ਜਾ ਰਹੇ ਹਾਂ ਪਹਿਲਾਂ ਉੱਥੇ। ਜਿਹੜੇ ਕਣਕ ਦੇ ਗੱਟੇ ਪਿਹਾ ਕੇ ਲਿਆਂਦੇ ਸੀ, ਆਟਾ ਬਣਵਾ ਕੇ ਲਿਆਂਦਾ ਸੀ, ਉਹ ਇੱਧਰ ਹੀ ਰੱਖਤੇ ਸੀ। ਇੱਕ ਤਾਂ ਘਰ ਵਾਸਤੇ ਯੂਜ਼ ਹੋ ਜਾਊਗਾ ਤੇ ਇੱਕ ਅੱਜ ਲੈ ਕੇ ਜਾਵਾਂਗੇ ਗੁਰੂ ਘਰ ਨਾਲ। ਹਾਂਜੀ, ਗੁਰੂ ਘਰ ਪਹੁੰਚ ਗਏ ਆ। ਜਿਹੜਾ ਨਾਲ ਸਮਾਨ ਲੈ ਕੇ ਆਏ ਸੀ ਉਹ ਲੰਗਰ ਹਾਲ ਦੇ ਵਿੱਚ ਜਮ੍ਹਾਂ ਕਰਵਾਤਾ ਤੇ ਹੁਣ ਅਸੀਂ ਜਾ ਰਹੇ ਹਾਂ ਦਰਬਾਰ ਸਾਹਿਬ ਦੇ ਵਿੱਚ, ਜਿੱਥੇ ਸਾਡਾ ਪਾਠ ਪ੍ਰਕਾਸ਼ ਕਰਾਇਆ ਹੋਇਆ। ਧੁੰਦ ਦੇਖੋ ਤੁਸੀਂ ਆਸੇ-ਪਾਸੇ ਬਹੁਤ ਜ਼ਿਆਦਾ, ਕੁਝ ਵੀ ਨਹੀਂ ਦਿਖ ਰਿਹਾ। ਤਕਰੀਬਨ ਦੋ ਤਿੰਨ ਘੰਟੇ ਹੋ ਗਏ ਸੀ ਗੁਰੂ ਘਰ ਆਇਆਂ ਨੂੰ ਤੇ ਸਹਿਜ ਪਾਠ ਦਾ ਭੋਗ ਪੈ ਚੁੱਕਿਆ। ਲੰਗਰ ਹਾਲ 'ਚ ਅਸੀਂ ਜਾਏ, ਹੁਣ ਜਾ ਰਹੇ ਹਾਂ ਘਰੇ। ਹਾਂਜੀ, ਘਰ ਆ ਗਿਆ ਮੈਂ ਤੇ ਇੱਕ ਟ੍ਰੈਜਡੀ ਹੋ ਗਈ ਮੇਰੇ ਨਾਲ ਗੁਰੂ ਘਰ। ਮੇਰੀਆਂ ਚੱਪਲਾਂ ਚੱਕੀਆਂ ਗਈਆਂ, ਸੋ ਆਈਂ ਆਇਆ ਮੈਂ ਨੰਗੇ ਪੈਰੀ। ਚਲੋ ਕੋਈ ਗੱਲ ਨਹੀਂ, ਵੈਸੇ ਕਹਿ ਦਿੰਦੇ ਨੇ ਵੀ ਭਾਰ ਲੈ ਗਿਆ ਇੱਕ ਤਰ੍ਹਾਂ ਦਾ ਗੁਰੂ ਘਰ ਜਾ ਕੇ, ਉਹੀ ਹੈ, ਭਾਰ ਲੈ ਗਿਆ। ਤੇ ਹੁਣ ਥੋੜ੍ਹਾ ਕੁ ਟਾਈਮ ਘਰੇ ਰੁਕਣਾ, ਫਿਰ ਇਸ ਤੋਂ ਬਾਅਦ ਬਰਨਾਲੇ ਜਾਣਾ। ਉਹ ਤੁਹਾਨੂੰ ਔਨ the ਵੇ ਤੁਹਾਨੂੰ ਦੱਸਦੇ ਆ ਵੀ ਕਿਉਂ ਜਾਣਾ ਬਰਨਾਲੇ। ਧੁੰਦ ਅੱਜ ਸਵੇਰ ਦੀ ਹੀ ਪੂਰੀ ਫੁੱਲ ਹੈ। ਗੁਰੂ ਘਰ ਜਾਂਦੇ ਹੋਏ ਵੀ ਅਸੀਂ ਹੌਲੀ ਹੌਲੀ ਗਏ ਸੀ ਕਿਉਂਕਿ ਇੰਨੀ ਜ਼ਿਆਦਾ ਧੁੰਦ ਸੀ, ਮੂਹਰੇ ਕੁਛ ਵੀ ਨਹੀਂ ਦਿਖ ਰਿਹਾ ਸੀ। ਹੁਣ ਵੀ ਜਦੋਂ ਮੌਸਮ ਜਾਂ ਮਾੜਾ ਮੋਟਾ ਸੈੱਟ ਹੋਊਗਾ ਫੇਰ ਹੀ ਜਾਵਾਂਗੇ। ਫਿਲਹਾਲ ਮੈਂ ਬਾਹਰਲੇ ਘਰ ਆਇਆ ਹੋਇਆ।
ਬਰਨਾਲੇ ਅਸੀਂ ਤਾਂ ਜਾ ਰਹੇ ਹਾਂ ਕਿਉਂਕਿ ਕਈ ਦਿਨ ਪਹਿਲਾਂ ਮੈਂ ਪ੍ਰਤੀਕ ਨੂੰ ਸਟੀਮਰ ਨਾਲ ਸਟੀਮ ਦੇ ਰਹੀ ਸੀ ਤੇ ਉਹ ਜਿਹੜਾ ਗਰਮ ਪਾਣੀ ਸੀਗਾ ਉਹ ਕੱਪ ਮੇਰੀ ਲੱਤ 'ਤੇ ਡੁੱਲ ਗਿਆ, ਤਾਂ ਕਰਕੇ ਜ਼ਖਮ ਜ਼ਿਆਦਾ ਹੋ ਗਏ ਸੀਗੇ। ਜ਼ਖਮ ਹੋਣ ਕਰਕੇ ਹੁਣ ਅਸੀਂ ਉੱਥੋਂ ਟਰੀਟਮੈਂਟ ਲੈ ਰਹੇ ਹਾਂ, ਇਸ ਲਈ ਅਸੀਂ ਅੱਜ ਉੱਥੋਂ ਮੈਡੀਸਨ ਲੈਣ ਜਾ ਰਹੇ ਹਾਂ।
ਹਾਂਜੀ, ਅਸੀਂ ਬਰਨਾਲੇ ਦੇ ਵਿੱਚ ਲਗਭਗ ਐਂਟਰ ਕਰ ਗਏ ਹਾਂ। ਅੱਜ ਛੱਬੀ ਜਨਵਰੀ ਵੀ ਹੈ ਤੇ ਅੱਜ ਟਰੈਕਟਰ ਰੋਸ ਮਾਰਚ ਵੀ ਹੈ। ਕਿਸ ਮੁੱਦੇ ਦੇ ਨਾਲ ਰਿਲੇਟਡ ਹੈ ਉਹ ਤੁਹਾਨੂੰ ਆਲਰੇਡੀ ਪਤਾ ਹੋਊਗਾ। ਅੱਜ ਪਿੰਡੋਂ ਪਿੰਡੀ ਮਤਲਬ ਗੁਰੂ ਘਰਾਂ ਦੇ ਵਿੱਚ ਵੀ ਕੱਲ੍ਹ ਦੀ ਬੋਲੀ ਜਾਂਦੇ ਨੇ ਵੀ ਆਪਦੇ ਆਪਣੇ ਜਿਹੜੇ ਟਰੈਕਟਰ ਨੇ ਉਹ ਲੈ ਕੇ ਜਾਓ ਉੱਥੇ ਬਰਨਾਲਾ ਦੇ ਵਿੱਚ, ਉੱਥੇ ਧਰਨਾ। ਜਿਹੜਾ ਇਹ ਰੋਡ ਸ਼ੋਅ ਚੱਲ ਰਿਹਾ, ਇਹ ਚੱਲ ਰਿਹਾ ਧਨੌਲੇ ਤੋਂ ਲੈ ਕੇ ਬਰਨਾਲੇ ਤੱਕ ਤੇ ਮੈਨੂੰ ਲੱਗਦਾ ਵੀ ਅੱਜ ਅੱਗੇ ਵੀ ਜਾਮ ਲੱਗਿਆ ਹੋਊਗਾ ਤੇ ਸ਼ਾਇਦ ਸਾਨੂੰ ਵੀ ਲੰਘਣ ਦੇ ਵਿੱਚ ਦਿੱਕਤ ਆਊਗੀ। ਆ ਗਈ ਟ੍ਰੇਨ ਫਾਈਨਲੀ।
ਮਾਲ ਗੱਡੀ ਹੈ ਜੀ, ਕੋਲਾ ਕੀ ਹੈ ਜੀ।
ਕਚਹਿਰੀਆਂ ਦੇ ਨੇੜੇ ਟਰੈਕਟਰ ਜ਼ਿਆਦਾ ਤੇ ਅੱਜ ਟ੍ਰੈਫਿਕ ਬਹੁਤ ਜ਼ਿਆਦਾ ਹੋਣ ਵਾਲੀ ਸੀ। ਅਸੀਂ ਸਾਈਡ ਤੋਂ ਦੀ ਆਏ ਸੀ, ਉੱਪਰ ਫਾਟਕ ਲੱਗਿਆ ਸੀ, ਬਟ ਲੱਕਲੀ ਟ੍ਰੇਨ ਆ ਚੁੱਕੀ ਹੈ।
ਨਹੀਂ ਤਾਂ ਮੈਨੂੰ ਐਵੇਂ ਲੱਗਦਾ ਸੀ ਕਿ ਅਸੀਂ ਅੱਜ ਬਹੁਤ ਜ਼ਿਆਦਾ ਲੇਟ ਹੋ ਜਾਂਗੇ, ਕਿਉਂਕਿ ਪ੍ਰਤੀਕ ਨੂੰ ਇਕੱਲੇ ਨੂੰ ਅਸੀਂ ਘਰੇ ਛੱਡ ਕੇ ਆਏ ਹਾਂ। ਇਕੱਲਾ ਨਹੀਂ ਹੈਗਾ ਮਤਲਬ, ਬਾਕੀ ਮੈਂਬਰ ਹੈਗੇ ਨੇ ਘਰੇ, ਪਰ ਸਾਥੋਂ ਬਿਨਾਂ ਉਹ ਘੱਟ ਹੀ ਰਹਿੰਦਾ ਘਰੇ। ਹਾਂਜੀ, ਦਵਾਈ ਲੈ ਲਈ, ਬਰਨਾਲੇ ਟਾਈਮ ਨਾਲ ਪਹੁੰਚ ਗਏ ਸੀ ਤੇ ਬਰਨਾਲੇ ਪਹੁੰਚਣ ਸਾਰ ਵਧੀਆ ਧੁੱਪ ਚੜ੍ਹ ਗਈ ਸੀਗੀ, ਪੂਰਾ ਵਧੀਆ ਮੌਸਮ ਹੋ ਗਿਆ ਹੁਣ। ਤੇ ਅਸੀਂ ਗੱਡੀ ਖੜਾ ਕੇ ਆਏ ਸੀਗੇ ਸਰਕਾਰੀ ਹਸਪਤਾਲ ਦੀ ਪਾਰਕਿੰਗ ਦੇ ਵਿੱਚ, ਹੁਣ ਵੀ ਉੱਥੇ ਹੀ ਜਾ ਰਹੇ ਹਾਂ। ਬਸ ਦਵਾਈ ਦਵਾਈ ਲੈ ਲਈ ਆ, ਸਾਰਾ ਕੰਮ ਸਾਡਾ ਓਕੇ ਹੋ ਗਿਆ। ਗੱਡੀ ਨੂੰ ਇੱਥੇ ਲਾ ਗਏ ਸੀ ਅਸੀਂ ਪਾਰਕਿੰਗ ਦੇ ਵਿੱਚ। ਧੁੱਪ ਕਿੰਨੀ ਵਧੀਆ ਸੋਹਣੀ ਚੜੀ ਹੋਈ ਆ। ਇਸ ਤਰ੍ਹਾਂ ਦੇ ਛਾਲੇ ਆ ਪੂਰੀ ਲੱਤ ਤੇ ਹੋ ਗਏ ਸੀ। ਹੁਣ ਤਾਂ ਇਹ ਫੁੱਟ ਕੇ ਖਰੀਂਡ ਜਿਹਾ ਆਉਣ ਲੱਗ ਗਿਆ ਇਹਦੇ ਉੱਪਰ, ਪਰ ਇਹ ਬਹੁਤ ਜ਼ਿਆਦਾ ਲੱਤ ਖਰਾਬ ਹੋ ਗਈ ਸੀ।
ਹੂੰ
ਹੁਣ ਤਾਂ ਕਾਫੀ ਹੱਦ ਤੱਕ ਸਹੀ ਆ, ਕਿਉਂਕਿ ਹੁਣ ਡੇਲੀ ਇੰਜੈਕਸ਼ਨ ਲੱਗਦੇ ਨੇ ਲਗਾਤਾਰ। ਅੱਜ ਕਿੰਨੇ ਦਿਨ ਹੋ ਗਏ ਇੰਜੈਕਸ਼ਨ ਲੱਗਦੇ ਨੂੰ?
ਬਾਈ ਤਰੀਕ ਤੋਂ ਲਵਾਉਣ ਲੱਗੇ ਸੀ ਆਪਾਂ।
ਕਾਫੀ ਦਿਨ ਹੋ ਗਏ ਅੱਜ ਲਗਾਤਾਰ ਇੰਜੈਕਸ਼ਨ ਲੱਗਦੇ ਨੇ, ਡੇਲੀ ਇੱਕ ਇੰਜੈਕਸ਼ਨ।
ਚਾਰ ਪੰਜ ਦਿਨ।
ਤਿੰਨ ਦਿਨਾਂ ਬਾਅਦ, ਦੋ ਦਿਨਾਂ ਬਾਅਦ ਅਸੀਂ ਬਰਨਾਲੇ ਦਿਖਾ ਕੇ ਜਾਂਦੇ ਹਾਂ। ਤੇ ਹੁਣ ਕੱਲ੍ਹ ਤੇ ਪਰਸੋਂ ਨੂੰ ਫਿਰ ਇੰਜੈਕਸ਼ਨ ਲੱਗਣਾ, ਤੇ ਇਸ ਤੋਂ ਬਾਅਦ ਕਹਿੰਦੇ ਵੀ ਬੰਦ ਕਰ ਦੇ, ਬੰਦ ਕਰਨੇ ਪੈਣਗੇ, ਵੀ ਚਲੋ ਠੀਕ ਹੋ ਜਾਊਗਾ ਪੂਰੀ ਤਰ੍ਹਾਂ। ਬਾਕੀ ਦੇਖਦੇ ਹਾਂ ਇੱਕ ਦੋ ਦਿਨਾਂ ਤੱਕ ਜੇ ਠੀਕ ਹੋ ਗਿਆ ਤਾਂ, ਹੋਪਫੁਲੀ ਹੋ ਜਾਵੇ ਠੀਕ। ਬਹੁਤ ਜ਼ਿਆਦਾ ਲੱਤ ਤੰਗ ਕਰਦੀ ਆ। ਸਾਰੇ ਦੇ ਸਾਰੇ ਟਰੈਕਟਰ ਮੰਡੀ 'ਚ ਆ ਗਏ ਇੱਥੇ, ਤੇ ਇੱਥੋਂ ਆਪਣਾ ਉਹ ਜਿਹੜਾ ਰੋਡ ਸ਼ੋਅ ਆ ਸ਼ੁਰੂ ਕਰਨਗੇ I think, ਜਾਂ ਹੋ ਸਕਦਾ ਇੱਥੇ ਕੋਈ ਮੀਟਿੰਗ ਵਗੈਰਾ ਹੋ ਰਹੀ ਆ। ਤਾਂ ਅੱਜ ਬਰਨਾਲੇ ਦੀਆਂ ਸਾਰੀਆਂ ਸੜਕਾਂ ਹੋ ਸਕਦਾ ਜਾਮ ਹੋ ਜਾਣ ਇਹਨਾਂ ਕਰਕੇ। ਜੀ ਜਾਂ ਤਾਂ ਮੇਰਾ ਵੀ ਕਰਦਾ ਨਾਲ ਜਾਣ ਨੂੰ, ਵਗ ਜਾ ਮੈਂ।
ਵਗ ਜਾਓ, ਮੈਂ ਕਿੱਥੇ ਰਹੂੰਗੀ?
ਤੁਸੀਂ ਗੱਡੀ ਲੈ ਕੇ ਤੁਰ ਜਿਓ।
ਠੀਕ ਆ।
ਫਰੂਟਸ ਲੈਣੇ ਨੇ, ਫਰੂਟਸ ਲੈ ਕੇ ਫਿਰ ਆਪਾਂ ਘਰੇ ਚਾਲੇ ਪਾਈਏ। ਹਾਂਜੀ, ਫਰੂਟਸ ਆਪਾਂ ਲੈ ਲਏ ਆ, ਕੁਛ ਚਰਿਆ ਵੀ ਲਏ ਤੇ ਬਾਕੀ ਆ ਪਿੱਛੇ ਪਏ ਨੇ। ਪ੍ਰਤੀਕ ਵਾਸਤੇ ਹੀ ਲੈਣੇ ਸੀ ਥੋੜੇ ਜਿਹੇ ਫਰੂਟਸ, ਆਪਾਂ ਲੈ ਲਏ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਸਾਹਮਣੇ ਜਿਹੜਾ ਰੋਡ ਆ ਉੱਥੇ ਟਰੈਕਟਰ ਜਾ ਰਹੇ ਨੇ, ਰੋਡ ਸ਼ੋਅ ਉਹਨਾਂ ਦਾ ਸ਼ੁਰੂ ਹੋ ਗਿਆ। ਮੰਡੀ ਚੋਂ ਵੀ ਆਉਣਗੇ ਹੁਣ ਇਹ ਸਾਰੇ, ਕਿਤੇ ਨਾ ਕਿਤੇ ਜਾ ਕੇ ਹੁਣ ਇਕੱਠੇ ਹੋਣਗੇ। ਫਿਲਹਾਲ ਆਪਾਂ ਬਲੌਗ ਦਾ ਕਰਦੇ ਹਾਂ ਐਂਡ, ਅਗਲੇ ਬਲੌਗ 'ਚ ਤੁਹਾਨੂੰ ਮਿਲਦੇ ਹਾਂ। Take care, bye bye.